ਹਰ ਕਾਲ ਜਿਹੜਾ ਐਨਕਾਊਂਟਰ ਮਾਮਲਾ ਆਇਆ ਰਾਤੀ ਉਸ ਬਾਰੇ ਕੀ ਕਹਿਣਾ ਚਾਹੋਗੇ? ਉਹ ਜਿਹੜੇ ਸਾਡੇ ਚੋਲਾ ਸਾਹਿਬ ਥਾਣੇ ਦੇ ਵਿੱਚ 107 ਨੰਬਰ ਮਕਦਮਾ ਹੈਗਾ 22 12 2024 ਦਾ ਐਕਸਟਰੈਕਸ਼ਨ ਦਾ ਸੀਗਾ ਜਿਹਦੇ ਵਿੱਚ ਬੰਦਿਆਂ ਨੂੰ ਫੋਨ ਆਇਆ ਸੀ ਲੰਡਾ ਗਰੁੱਪ ਦੇ ਬੰਦੇ ਸੀ ਇਹਦੇ ਵੀ ਅਸੀਂ ਉਹਨਾਂ ਦੇ ਗਰੁੱਪ ਦੇ ਬੰਦੇ ਹੈਗੇ ਆ ਵੀ ਸਾਨੂੰ 1 ਕਰੋੜ ਰੁਪਏ ਦਿੱਤਾ ਜਾਵੇ। 1 ਕਰੋੜ ਦੇ ਵਿੱਚ ਉਸ ਤੋਂ ਬਾਅਦ ਫਿਰ 네ਗੋਸ਼ੀਏਸ਼ਨ ਚੱਲੀ ਵੀ 50 ਲੱਖ ਤੋਂ ਉੱਪਰ ਗੱਲ ਚੱਲਦੀ ਗਈ। ਇਹਦੇ ਵਿੱਚ ਸਾਨੂੰ ਫਿਰ ਉਹ ਆਪਣੇ ਕੰਪਲੇਨੈਂਟ ਜਿਹੜਾ ਦਿਖਾ ਦਿੱਤੀ ਸੀ ਤੇ ਉਹਦੇ ਬਾਅਦ ਜਦ ਅਸੀਂ ਜਿਹੜੇ ਮੂਵਮੈਂਟ ਵੇਖੀ ਸੀ ਜਿਹੜੇ ਕੈਮਰੇਜ ਦੇ ਵਿੱਚ ਤੇ ਨਾਲ ਜਿਹੜੀ ਬੂਕ ਮੋਬਾਈਲ ਦਾ ਟਾਵਰ ਜਿਹੜਾ ਨੰਬਰ ਸੀਗਾ ਉਹਨਾਂ ਵਿੱਚ ਸਾਡੇ ਕੋਲ ਤਿੰਨ ਬੰਦੇੜੇ ਸੀਗੇ ਉਹ ਵੈਰੀਫਾਈ ਹੋਏ ਸੀਗੇ ਤੇ ਇਸੇ ਤਰ੍ਹਾਂ ਨਾਲ ਇੱਕ ਸਿਕਰਟ ਇਨਫੋਰਮੇਸ਼ਨ ਦੇ ਨਾਲ ਵੀ ਇਹ ਵਾਲੇ ਜਿਹੜੇ ਬੰਦੇ ਹੈਗੇ ਇਹਨਾਂ ਉੱਪਰ ਸਟੈਪ ਤਸਵੀਰ ਲਗਾਇਆ ਹੋਇਆ ਸੀ ਵੀ ਉੱਥੇ ਇਕੱਠੇ ਬੈਠੇ ਹੈਗੇ ਮੜ ਦੇ ਵਿੱਚ ਜਿਹੜਾ ਕਿ ਚੋਲਾ ਸਾਹਿਬ ਦੇ ਵਿੱਚ ਹੈਗਾ ਜੋ ਜਿਸ ਵੇਲੇ ਉੱਥੇ ਪੁਲਿਸ ਪਾਰਟੀ ਜਾਂਦੀ ਉਹ ਤੇ ਤਿੰਨ ਬੰਦੇ ਬੈਠੇ ਸੀਗੇ ਤੇ ਉਹਨਾਂ ਨੂੰ ਜਿਹੜੇ ਰੋਕਣ ਦਾ ਇਸ਼ਾਰਾ ਕੀਤਾ ਹੈਗਾ ਵੀ ਉੱਠ ਕੇ ਇਧਰ ਨੂੰ ਆਓ ਤੇ ਉਹਨਾਂ ਨੇ ਫਾਇਰ ਕਰ ਦਿੱਤਾ ਹੈਗਾ ਫਾਇਰ ਕਰਨ ਤੋਂ ਬਾਅਦ ਫਿਰ ਪੁਲਿਸ ਨੇ ਦੁਆਰਾ ਫਿਰ ਐਸਐਚਓ ਨੇ ਦੁਆਰਾ ਫਿਰ ਉਹਨਾਂ ਨੂੰ ਕਿਹਾ ਵੀ ਨਹੀਂ ਫਾਇਰ ਨਾ ਕਰੋ ਵੀ ਅਸੀਂ ਉਧਰ ਹੀ ਫੜ ਕੇ ਲੈ ਕੇ ਜਾਂਦੇ ਹਾਂ ਉਹਨਾਂ ਨੇ ਫਿਰ ਫਾਇਰ ਕੀਤਾ ਫਿਰ ਜਵਾਬੀ ਗੋਲੀ ਦੇ ਵਿੱਚ ਕੁਲਦੀਪ ਸਿੰਘ ਏਲੀਅਸ ਡੰਡੂ ਹੈਗੇ ਉਹਦੇ ਕੋਲ ਪੈਚ ਗੋਲੀ ਵੱਜੀ ਤੇ ਗਿਆਨਵਿੰਦਰ ਸਿੰਘ ਦੇ ਲਈ ਯਾਦਾ ਇਹਦੇ ਪੈਚ ਗੋਲੀ ਵੱਜੀ ਤੇ ਤੀਸਰਾ ਬੰਦਾ ਜਿਹੜਾ ਸੀ ਉਹ ਅਸੀਂ ਫੜ ਲਿਆ ਸੀ ਉਸ ਕੋਲ ਵੈਪਨ ਨਹੀਂ ਸੀਗਾ ਤੇ ਵੈਪਨ ਜਿਹੜਾ ਯੂਜ਼ ਤੇ ਬਾਕੀ ਜਿਹੜੀ ਇਨਫੋਰਮੇਸ਼ਨ ਜਿਹੜੀ ਉਹ ਅਸੀਂ ਸਾਰੇ ਟੂਲ ਉਪਰ ਦੇ ਦਿੱਤੀ ਸੀ ਸਰ ਇਹਨਾਂ ਦਾ ਕੋਈ ਮਾਮਲਾ ਵੀ ਦਰਜ ਹੈਗੇ ਜੀ ਪੁਰਾਣੇ ਇਹਨਾਂ ਦੇ ਪੱਲੇ ਪਰਚੇ ਦਰਜ ਹੈਗੇ ਪਰ ਹੁਣ ਵੈਰੀਫਾਈ ਕਰ ਰਹੇ ਆ ਸਾਰੇ ਕਿਉਂਕਿ ਰਾਤ ਰਾਤ ਇਨਸੀਡੈਂਟ ਰਾਤ ਪੜੇਗੇ ਤੇ ਹੁਣ ਸਾਰਾ ਕਲੀਅਰ ਕਰਕੇ ਤੇ ਫਿਰ ਅਸੀਂ ਤੁਹਾਨੂੰ ਜੋ ਜਿਸ ਤਰ੍ਹਾਂ ਸਿਸਟਮ ਹੋਏਗਾ ਉਹ ਤਾਂ ਨਾਲ ਨਾਲ ਅਸੀਂ ਆਮ